ਬਠਿੰਡਾ ਪੁਲਿਸ ਦੀ ਸੀਆਈਏ ਸਟਾਫ ਟੀਮ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ, ਜਿਸ ਲਈ ਕਿ ਉਹਨਾਂ ਦੇ ਵੱਲੋਂ ਤੀਹ ਹਜ਼ਾਰ ਨਸ਼ੇ ਦੀਆਂ ਗੋਲੀਆਂ ਸਣੇ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਉਕਤ ਤਿੰਨੇ ਨੌਜਵਾਨ ਆਪਸ ਵਿੱਚ ਖਾਸ ਦੋਸਤ ਵੀ ਸਨ। ਮੀਡੀਆ ਨਾਲ ਗੱਲਬਾਤ ਕਰਦਿਆਂ ਐਸਪੀ ਸਿਟੀ ਨਰਿੰਦਰ ਸਿੰਘ ਨੇ ਦੱਸਿਆ ਕਿ ਸੀਆਈਏ ਸਟਾਫ ਦੀ ਟੀਮ ਨੇ ਥਾਣਾ ਕੈਂਟ ਵਿਖੇ ਇਹਨਾਂ ਖਿਲਾਫ ਮਾਮਲਾ ਦਰਜ ਕੀਤਾ। ਉਹਨਾਂ ਦੱਸਿਆ ਕਿ ਨਸ਼ਿਆਂ ਖਿਲਾਫ ਵੱਖ-ਵੱਖ ਥਾਵਾਂ ਤੇ ਸਰਚ ਅਭਿਆਨ ਕੀਤੇ ਜਾਂਦੇ ਨੇ ਅਤੇ ਨਾਕਾਬੰਦੀ ਦੌਰਾਨ ਭੁੱਚੋ ਕਲਾਂ ਵਿਖੇ ਉਕਤ ਤਿੰਨਾਂ ਨੌਜਵਾਨਾਂ ਨੂੰ ਰੋਕਿਆ ਗਿਆ। ਜਦੋਂ ਇਹਨਾਂ ਦੀ ਤਲਾਸ਼ੀ ਲਈ ਗਈ ਤਾਂ ਇਹਨਾਂ ਕੋਲੋਂ ਤੀਹ ਹਜ਼ਾਰ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਉਹਨਾਂ ਦੱਸਿਆ ਕਿ ਮੁਲਜ਼ਮਾਂ ਕੋਲੋਂ ਪੁੱਛਗਿੱਛ ਜਾਰੀ ਹੈ ਅਤੇ ਪੁੱਛਗਿੱਛ ਤੋਂ ਬਾਅਦ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਇੱਕ ਸੀਆਈਏ ਵਨ ਦੀ ਟੀਮ ਵੱਲੋਂ ਥਾਣਾ ਕੈਂਟ ਦੇ ਵਿੱਚ ਮੁਕੱਦਮਾ ਨੰਬਰ ਸਤੱਤਰ ਦਰਜ ਰਜਿਸਟਰ ਕੀਤਾ ਗਿਆ, ਜਿਸ ਦੇ ਵਿੱਚ ਅਸੀਂ ਤਿੰਨ ਦੋਸ਼ੀ ਜਿਹੜੇ ਹੈਗੇ ਆ, ਸੁਖਦੀਪ, ਰੋਸ਼ਨ ਤੇ ਤਰਲੋਚਨ, ਇਹ ਤਿੰਨੋਂ ਭੁੱਚੋ ਕਲਾਂ ਦੇ ਰਹਿਣ ਵਾਲੇ ਆ। ਤਿੰਨਾਂ ਦੋਸ਼ੀਆਂ ਨੂੰ ਸਾਡੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਦੀ ਪੋਜੈਸ਼ਨ ਦੇ ਵਿੱਚੋਂ ਤੀਹ ਹਜ਼ਾਰ ਜਿਹੜੀ ਗੋਲੀਆਂ ਜਿਹੜੀਆਂ ਹੈਗੀਆਂ ਸਾਡੇ ਵੱਲੋਂ ਬਰਾਮਦ ਕੀਤੀਆਂ ਗਈਆਂ ਨੇ। ਪਹਿਲਾਂ ਵੀ ਸਾਡੇ ਕੋਲ ਇਨਪੁਟ ਸੀ ਵੀ ਜਿਹੜੀ ਕਾਫੀ ਦੇਰ ਤੋਂ ਨਸ਼ੇ ਦੀ ਸਪਲਾਈ ਕਰ ਰਹੇ ਨੇ। ਉਸ ਸੰਬੰਧ ਦੇ ਵਿੱਚ ਸਾਡੇ ਟੀਮ ਦੇ ਵੱਲੋਂ, ਸੀਆਈਏ ਦੀ ਟੀਮ ਵੱਲੋਂ ਇਹਨਾਂ ਨੂੰ ਤਿੰਨਾਂ ਨੂੰ ਰਾਉਂਡ ਅਪ ਕਰਕੇ ਇਹਨਾਂ ਦੀ ਪੋਜੈਸ਼ਨ ਦੇ ਵਿੱਚੋਂ ਤੀਹ ਹਜ਼ਾਰ ਗੋਲੀ ਬਰਾਮਦ ਕੀਤੀ ਗਈ ਹੈ। ਇੱਕ ਜਿਹੜਾ ਦੋਸ਼ੀ ਸੁਖਦੀਪ ਹੈ, ਇਹਦੇ ਵਿੱਚ ਇਹਦੇ ਉੱਪਰ ਪਹਿਲਾਂ ਵੀ ਇੱਕ ਇੱਕ ਲੱਖ ਗੋਲੀ ਦਾ ਮੁਕੱਦਮਾ ਦਰਜ ਹੈ, ਜਿਸ ਦੇ ਵਿੱਚ ਕੁਝ ਹੀ ਸਮਾਂ ਪਹਿਲਾਂ ਇਹ ਬੇਲ ਦੇ ਉੱਪਰ ਬਾਹਰ ਆਇਆ ਸੀਗਾ ਤੇ ਆਉਂਦੇ ਸਾਰ ਹੀ ਇਹ ਦੁਬਾਰਾ ਜਿਹੜਾ ਹੈਗਾ ਇਹ ਨਸ਼ੇ ਦੀ ਜਿਹੜੀ ਹੈਗੀ ਸਪਲਾਈ ਕਰਨ ਲੱਗ ਗਿਆ ਸੀ। ਨਹੀਂ, ਇਹ ਮੇਨ ਸਪਲਾਇਰ ਹੈਗੇ ਨੇ, ਕਿਉਂਕਿ ਦੇਖੋ ਜੀ ਮੇਨ ਕਿਉਂਕਿ ਤੀਹ ਹਜ਼ਾਰ ਗੋਲੀਆਂ ਦੀ ਜਿਹੜੀ ਮਾਤਰਾ ਹੈਗੀ ਕਾਫੀ ਵੱਡੀ ਹੈ ਤੇ ਜਿਹੜੀ ਮੇਨ ਸਪਲਾਈ ਦਾ ਕੰਮ ਕਰਦੇ ਨੇ। ਪਹਿਲਾਂ ਵੀ ਜਿਵੇਂ ਜਿਵੇਂ ਮੈਂ ਦੱਸਿਆ ਵੀ ਸੁਖਦੀਪ ਕੋਲੋਂ ਇੱਕ ਲੱਖ ਗੋਲੀ ਜਿਹੜੀ ਬਰਾਮਦ ਹੋਈ ਸੀਗੀ। ਸੋ ਇਹ appears to be big fish. ਇਹਨਾਂ ਦੀ ਫਰਦਰ ਅਸੀਂ ਇੰਟਰੋਗੇਸ਼ਨ ਕਰ ਰਹੇ ਹਾਂ। ਅੱਗੇ ਜਿਹੜੇ ਹੈਗੇ ਆ ਇਸ ਮੁਕੱਦਮੇ ਨੂੰ ਅਸੀਂ ਤਫਤੀਸ਼ ਕਰ ਰਹੇ ਹਾਂ, ਕਿੱਥੋਂ ਲੈ ਕੇ ਆਏ, ਕਿੱਥੇ ਇਹਨਾਂ ਨੇ ਸਪਲਾਈ ਕਰਦੇ ਆ, ਸਾਰੇ ਐਂਗਲਸ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਜਾਣਕਾਰੀ ਦਿੰਦਿਆਂ ਨਰਿੰਦਰ ਸਿੰਘ ਐਸਪੀ ਸਿਟੀ ਨੇ ਦੱਸਿਆ ਕਿ ਇਹਨਾਂ ਤਿੰਨਾਂ ਵਿਅਕਤੀਆਂ ਵਿੱਚੋਂ ਇੱਕ ਵਿਅਕਤੀ ਦੇ ਖਿਲਾਫ ਪਹਿਲਾਂ ਵੀ ਮਾਮਲਾ ਦਰਜ ਹੈ, ਜੋ ਕਿ ਜੇਲ੍ਹ ਕੱਟ ਰਿਹਾ ਸੀ ਅਤੇ ਬੇਲ ਦੇ ਉੱਤੇ ਬਾਹਰ ਆਇਆ ਸੀ। ਉਹਨਾਂ ਦੱਸਿਆ ਕਿ ਇਸ ਦੇ ਕੋਲੋਂ ਪਹਿਲਾਂ ਵੀ ਇੱਕ ਲੱਖ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਸਨ, ਜਿਸ ਤੋਂ ਬਾਅਦ ਇਸ ਨੂੰ ਫੜਿਆ ਗਿਆ ਅਤੇ ਜੇਲ੍ਹ ਭੇਜ ਦਿੱਤਾ ਗਿਆ, ਲੇਕਿਨ ਹੁਣ ਇਹ ਬੇਲ ਤੇ ਬਾਹਰ ਆਇਆ ਸੀ ਅਤੇ ਇਸ ਨੇ ਦੁਬਾਰਾ ਇਹੀ ਕੰਮ ਸ਼ੁਰੂ ਕਰ ਦਿੱਤਾ। ਉਹਨਾਂ ਦੱਸਿਆ ਕਿ ਸੀਆਈਏ ਟੀਮ ਦੇ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਪੁੱਛਗਿੱਛ ਦੇ ਵਿੱਚ ਇਹ ਖੁਲਾਸੇ ਹੋਣਗੇ ਕਿ ਇਹਨਾਂ ਨੇ ਹੁਣ ਤੱਕ ਕਿੱਥੇ-ਕਿੱਥੇ ਸਪਲਾਈ ਕੀਤੀ ਹੈ ਅਤੇ ਨਸ਼ੀਲੀਆਂ ਗੋਲੀਆਂ ਕਿੱਥੋਂ ਲੈ ਕੇ ਆਉਂਦੇ ਸਨ। jagbani ਟੀਵੀ ਲਈ ਵੀਕੇ ਬਹਿਲ ਦੀ ਰਿਪੋਰਟ।